ਉਹ ਕੁਛ ਨਹੀਂ ਜੀ, ਇੱਥੇ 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 ਜਿਹੜੀ ਲਾ ਲਾ ਕੇ ਦੇਖਣਗੇ ਹੋਇਆ ਕੀ ਆ।
ਫੋਟੋ ਕਰ ਲਈਏ ਪਹਿਲਾਂ। ਭੇਜਦਾ।
ਜਿਹੜੇ ਤਿੰਨ ਐਕਟ ਹੈਗੇ ਆ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਰੱਦ ਕਰੋ। ਉਹਦੇ ਬਾਰੇ ਸਰਕਾਰ ਨੇ ਸਾਰੇ ਵਿਕਲਪ ਖੁੱਲ੍ਹੇ ਰੱਖੇ ਆ, ਗੱਲਬਾਤ ਦੇ ਰਸਤੇ ਖੁੱਲ੍ਹੇ ਰੱਖੇ ਆ। ਕਈ ਦੌਰ ਚੱਲੇ ਆ, ਅੱਗੇ ਵੀ ਦੌਰ ਚੱਲਣੇ ਆ। ਪਰ ਬੜ- ਬੜੀ ਦੁਖਦ ਗੱਲ ਹੈਗੀ ਆ ਕਿ ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਆਪਣੀ ਰਾਜਨੀਤਿਕ ਹੋਂਦ ਬਚਾਉਣ ਲਈ ਕੁਛ ਰਾਜਨੀਤਿਕ ਪਾਰਟੀਆਂ ਜਿਹੜੀਆਂ ਉਹ ਫਾਊਲ ਪਲੇ ਕਰ ਰਹੀਆਂ ਹੈਗੀਆਂ। ਉਹ ਸਾਰੀਆਂ ਮਰਿਆਦਾਵਾਂ ਇੱਕ ਪਾਸੇ ਰੱਖ ਕੇ, ਲੋਕਤੰਤਰ ਦੀ ਹੱਤਿਆ ਕਰਕੇ, ਜਿਸ ਤਰ੍ਹਾਂ ਬੀਜੇਪੀ ਦਾ ਮੂੰਹ ਬੰਦ ਕਰ ਦੇਣਾ ਹੁੰਦਾ, ਗਲਾ ਘੁੱਟ ਘੁੱਟ ਦੇਣਾ ਹੁੰਦਾ, ਇਸ ਤਰੀਕਾਂ ਦੇ ਤੌਰ ਤਰੀਕੇ ਅਪਣਾ ਰਹੇ ਆ, ਡਾਇਰੈਕਟਲੀ ਵੀ ਔਰ ਇਨਡਾਇਰੈਕਟਲੀ ਵੀ। ਸਾਡੇ ਪਹਿਲਾਂ ਪ੍ਰਦੇਸ਼ ਪ੍ਰਧਾਨ ਜੀ ਪ੍ਰਵਾਸ 'ਤੇ ਨਿਕਲੇ ਸੀਗੇ ਅਤੇ ਚਲਾਂਗ ਜੋ ਬੈਰੀਅਰ ਆ, ਉੱਥੇ ਉਹਨਾਂ 'ਤੇ ਹਮਲਾ ਹੋਇਆ, ਜਾਨਲੇਵਾ, ਗੱਡੀ ਉਹਨਾਂ ਦੀ ਭੱਜੀ। ਅਤੇ ਉਹਦੇ ਬਾਅਦ ਵੀ ਸਾਡੇ ਜਿੱਥੇ ਵੀ ਸਟੇਟ ਲੀਡਰ ਜਾਂਦੇ ਆ ਜਾਂ ਛੋ ਆਪਣੇ ਜ਼ਿਲ੍ਹਾ ਲੈਵਲ ਦੇ ਕਾਰਜਕਰਤਾ ਜਾਂਦੇ ਆ, ਉੱਥੇ ਹੀ ਇੱਕ ਬਹੁਤ ਹੀ ਮੈਨੂਪਲੇਟਡ ਢੰਗ ਨਾਲ, ਇੱਕ ਬਹੁਤ ਪਲੈਨਡ ਵੇ ਨਾਲ ਉੱਥੇ ਅੜਚਨ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਕਿ ਬੀਜੇਪੀ ਇੱਕ ਦੇਸ਼ ਦੀ ਸਭ ਤੋਂ ਵੱਡੀ ਪੋਲੀਟੀਕਲ ਪਾਰਟੀ ਨਹੀਂ? ਕਿ ਬੀਜੇਪੀ ਦੇ ਕਾਰਿਆਕਰਤਾ ਨੂੰ ਆਪਣਾ ਏਜੰਡਾ, ਆਪਣਾ ਵਿਸ਼ੇ, ਆਪਣੀ ਗੱਲ ਲੋਕਾਂ ਤੱਕ ਪਹੁੰਚਾਉਣ ਦਾ ਅਧਿਕਾਰ ਨਹੀਂ ਹੈ? ਅਸੀਂ ਕਿਸੇ ਕਿਸਾਨ ਜਿਹੜਾ ਵੀ ਹੈਗਾ ਕੋਈ ਪ੍ਰਦਰਸ਼ਨ ਆ ਜਾਂ ਉਹ ਉਹਨਾਂ ਦਾ ਜੋ ਕੋਈ ਵੀ ਧਰਨਾ ਆ, ਅਸੀਂ ਕਦੀ ਉਹਦੇ 'ਚ ਵਿਘਨ ਨਹੀਂ ਪਾਇਆ। ਪਰ ਕਿਸਾਨਾਂ ਦਾ ਇਹਦੇ 'ਚ ਕੋਈ ਕਸੂਰ ਨਹੀਂ। ਇਹ ਜਿਹੜੇ ਸੋ ਕਾਲਡ ਕਿਸਾਨ ਆ, ਜਿਹੜੇ ਕਿਸਾਨਾਂ ਦੇ ਵਿੱਚ ਵੜ ਚੁੱਕੇ ਆ, ਇਨਫਿਲਟਰੇਟ ਕਰ ਚੁੱਕੇ ਆ, ਉਹ ਕਾਂਗਰਸ ਸਰਕਾਰ ਜੋ ਹੈ ਪੰਜਾਬ 'ਚ, ਉਹਦੀ ਸ਼ਹਿ 'ਤੇ, ਉਹਨਾਂ ਦੀ ਕਨਾਈਵੈਂਸ ਨਾਲ, ਉਹਨਾਂ ਦੇ ਮਿਲੀ ਭਗਤ ਨਾਲ, ਸ਼ੜਯੰਤਰ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ, ਕਾਰਜਕਰਤਾਵਾਂ ਨੂੰ ਆਪਣੀ ਗੱਲ ਜਨਤਾ ਤੱਕ ਕਹਿਣ ਤੋਂ ਰੋਕਣ ਲਈ ਇੱਕ ਬਹੁਤ ਅਹਿਮ ਰੋਲ ਪਲੇ ਕਰ ਰਿਹਾ। ਔਰ ਸਰਕਾਰ ਦੇ ਇਸ਼ਾਰੇ 'ਤੇ ਪੁਲਿਸ, ਚਾਹੇ ਉਹ ਡੀ ਜੀ ਪੀ ਆ, ਚਾਹੇ ਛੋਟੇ ਐਸ ਐਸ ਪੀ ਆ ਅਤੇ ਉਹ ਤੋਂ ਛੋਟੇ ਥਾਣੇਦਾਰ ਆ, ਉਹ ਸਾਰੇ ਇੱਕ ਸੁਨਿਯੋਜਿਤ ਢੰਗ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵੀ ਲੀਡਰ ਹੈਗੇ ਆ, ਉਹਨਾਂ ਨੂੰ ਆਪਣੇ ਕਾਰਜਕ੍ਰਮ ਤੋਂ ਕਰਨੇ ਤੋਂ ਰੋਕਿਆ ਜਾ ਰਿਹਾ ਔਰ ਉਹਨਾਂ ਨੂੰ ਆਪਣੀ ਗੱਲ ਜਨਤਾ ਤੱਕ ਪਹੁੰਚਾਉਣ ਤੋਂ ਰੋਕਿਆ ਜਾ ਰਿਹਾ। ਫਿਰ ਸਾਡੇ 'ਤੇ ਕੋਈ ਹਮਲਾ ਕਰੇ, ਕੋਈ ਸਾਡਾ ਕਾਰਜਕ੍ਰਮ ਰੋਕੇ, ਇਹ ਦੇਸ਼ ਦੀ ਡੈਮੋਕ੍ਰੇਸੀ ਆ। ਜੇ ਅਸੀਂ ਅੱਜ ਤੱਕ ਨਹੀਂ ਬੋਲਦੇ, ਇਹਨੂੰ ਕੋਈ ਕਾਇਰਤਾ ਨਾ ਸਮਝ ਲਵੇ। ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਹਰ ਚੀਜ਼ ਦਾ ਜਵਾਬ ਦੇਣਾ ਆਉਂਦਾ, ਮੈਂ ਤੁਹਾਨੂੰ ਦੱਸਾਂ।
ਹਾਂ, ਕੋਈ ਭੁਲੇਖੇ 'ਚ ਨਾ ਰਹਿ ਜਾਵੇ। ਪਰ ਮੈਂ ਚੈਲੰਜ ਕਰਨਾ ਚਾਹੁੰਦਾ ਇਸ ਪ੍ਰੈਸ ਕਾਨਫਰੰਸ ਦੀ ਰਾਹੀਂ ਕੈਪਟਨ ਅਮਰਿੰਦਰ ਸਿੰਘ ਨੂੰ, ਜਿਹਨੇ ਪਟੜੀਆਂ 'ਤੇ ਬੰਦੇ ਬਿਠਾਏ ਆ, ਰੇਲਵੇ ਦੀਆਂ ਪਟੜੀਆਂ 'ਤੇ, ਜਿਨ੍ਹਾਂ ਨੇ ਟੋਲ ਪਲਾਜ਼ਾ 'ਤੇ ਬੰਦੇ ਬਿਠਾਏ ਆ, ਜਿਨ੍ਹਾਂ ਨੇ ਪੈਟਰੋਲ ਪੰਪਾਂ ਦੇ ਅੱਗੇ ਬੰਦੇ ਬਿਠਾਏ ਆ। ਕੋਈ ਕਾਨੂੰਨ ਨਹੀਂ ਅਲਾਊ ਕਰਦਾ। ਸੁਪਰੀਮ ਕੋਰਟ ਨੇ ਬਹੁਤ ਵਾਰੀ ਫੈਸਲਾ ਦੇ ਦਿੱਤਾ, ਸ਼ਾਹੀਨ ਬਾਗ ਦਾ ਵੀ ਦੇ ਦਿੱਤਾ ਕਿ ਇਸ ਤਰ੍ਹਾਂ ਕਦੀ ਪਰਮਾਨੈਂਟਲੀ ਰੋਕ ਨਹੀਂ ਲੱਗ ਸਕਦੀ। ਔਰ ਭਾਰਤੀ ਜਨਤਾ ਪਾਰਟੀ ਨੇ ਇਹ ਫੈਸਲਾ ਕਰ ਲਿਆ, ਜੇ ਪ੍ਰਸ਼ਾਸਨ ਪੰਗੂ ਹੋ ਗਿਆ, ਪ੍ਰਸ਼ਾਸਨ ਨਿਕੰਮਾ ਹੋ ਗਿਆ, ਨਪੁੰਸਕ ਹੋ ਗਿਆ, ਤਾਂ ਭਾਰਤੀ ਜਨਤਾ ਪਾਰਟੀ ਖੁਦ ਉਹਦਾ ਮੁਕਾਬਲਾ ਕਰੂਗੀ। ਅਸੀਂ ਸਾਰੇ ਉਹਨਾਂ ਦਾ ਮੁਕਾਬਲਾ ਕਰਾਂਗੇ। ਇਹ ਕੰਨ ਕਰ ਲੈਣ ਪੁਲਿਸ ਵਾਲੇ ਵੀ, ਡੀਜੀਪੀ ਪੁਲਿਸ ਵੀ, ਸੀਐਮ ਵੀ ਤੇ ਜਿਹੜੇ ਇੱਥੇ ਮੰਤਰੀ ਸੰਤਰੀ ਛੋਟੇ ਮੋਟੇ ਘੁੰਮਦੇ ਆ, ਸਾਰਿਆਂ ਨੂੰ ਇੱਕ ਵਾਰਨਿੰਗ ਆ, ਸਾਰੇ ਕੰਨ ਕਰ ਲਓ। ਇਹ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਬਹੁਤ ਸਹਿ ਲਿਆ, ਬਹੁਤ ਦੇਖ ਲਿਆ, ਸਾਨੂੰ ਸਭ ਕੁਝ ਕਰਨਾ ਆਉਂਦਾ। ਚੈਲੰਜ ਆ ਓਪਨ ਮੇਰਾ। ਸਾਡੇ ਪ੍ਰਧਾਨ ਜੀ ਨੇ ਪਰਸੋਂ ਉੱਥੇ ਕੈਂਪ ਕੀਤਾ ਸੀ ਬਠਿੰਡੇ ਜਾ ਕੇ, ਉੱਥੇ ਕੈਂਪ ਕੀਤਾ ਕਿ ਜਦ ਤੱਕ ਉੱਥੇ ਪਰਚਾ ਦਰਜ ਨਹੀਂ ਹੁੰਦਾ, ਸ਼ਰੇਆਮ ਵੀਡੀਓ ਰਿਕਾਰਡਿੰਗ ਦੇ ਵਿੱਚ, ਪੁਲਿਸ ਦੀ ਹਾਜ਼ਰੀ ਦੇ ਵਿੱਚ, ਪੁਲਿਸ ਦੀ ਕੰਸੈਂਟ ਦੇ ਨਾਲ, ਪੁਲਿਸ ਦੀ ਪਲੈਨਿੰਗ ਦੇ ਨਾਲ ਬਠਿੰਡੇ ਦੇ ਵਿੱਚ ਹਮਲਾ ਹੋਇਆ ਕਿ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਡਰ ਜਾਏ ਔਰ ਅੱਗੇ ਨੂੰ ਕਾਰਜਕ੍ਰਮ ਨਾ ਕਰੇ, ਕੰਪੇਨ ਨਾ ਕਰ ਸਕੇ, ਮਿਊਨਿਸਪਲ ਇਲੈਕਸ਼ਨ ਨਾ ਲੜ ਸਕੇ, ਖੜਾ ਨਾ ਹੋ ਸਕੇ। ਤੇ ਇਸ ਕਰਕੇ ਦਹਿਸ਼ਤ ਦਾ ਮਾਹੌਲ ਪੰਜਾਬ 'ਚ, ਲਾਅ ਐਂਡ ਆਰਡਰ ਦੀ ਜਿਹੜੀ ਪੋਜੀਸ਼ਨ ਆ, ਉਹ ਬਿਲਕੁਲ ਖਤਮ ਹੋ ਚੁੱਕੀ ਆ। ਇਹ ਸਰਕਾਰ ਬਿਲਕੁਲ ਪੰਗੂ ਆ, ਇਹ ਸਰਕਾਰ ਬਿਲਕੁਲ ਘੁਟਾਲਿਆਂ ਦੀ ਸਰਕਾਰ ਆ, ਇਹ ਵਾਅਦਾ ਖਿਲਾਫੀ ਦੀ ਸਰਕਾਰ ਆ। ਇਹ ਸਰਕਾਰ ਜਿਹੜੀ ਆ ਹੁਣ ਇੱਥੇ ਰਹਿਣ ਦੇ ਕਾਬਲ ਨਹੀਂ। ਅਸੀਂ ਇਸ ਗੱਲ ਲਈ ਵੀ ਸੈਂਟਰ ਦੇ ਵਿੱਚ ਆਪਣੇ ਹੋਮ ਮਿਨਿਸਟਰ ਸਾਹਿਬ ਨੂੰ ਮਿਲਣ ਵਾਲੇ ਆ, ਗਵਰਨਰ ਨੂੰ ਮਿਲਣ ਵਾਲੇ ਆ।